ਪਿਛਲ ਰਾਤੀਂ ਜਾਗਣਾ ਨਾਮ ਦਾਨ ਇਸ਼ਨਾਨ ਦ੍ਰਿੜਾਏ, ਮਿੱਠਾ ਬੋਲੇ ਨਿਵ ਚੱਲੇ, ਹੱਥੋਂ ਦੇ ਕੇ ਭਲਾ ਮਨਾਏ, ਘਾਲ ਖਾਏ ਸੁਕਰਤ ਕਰੈ, ਵੱਡਾ ਹੋਏ ਨਾ ਆਪ ਗਨਾਏ। ਵੱਡਾ ਹੋਏ ਆਪ ਨਾ ਗਨਾਏ ਸਾਧ ਸੰਗਤ, ਨਾ ਜਨਾਏ ਗੁਰੂ ਦੇ ਪਿਆਰਿਓ। ਮੈਂ ਏਡਾ, ਮੈਂ ਆਹ, ਮੈਂ ਆਹ, ਸਾਡੀਆਂ ਆਪਣੀਆਂ ਸਿਫਤਾਂ ਨਹੀਂ ਮੁੱਕਦੀਆਂ ਸਾਧ ਸੰਗਤ ਜੀ। ਤੇ ਕਹਿੰਦੇ ਨੇ, ਸਾਧ ਸੰਗਤ ਮਿਲ ਗਾਵੰਦੇ ਤੇ ਰਾਤ ਦਿਨ ਚੱਲ ਚੱਲ ਜਾਏ ਸਾਧ ਸੰਗਤ ਜੀ। ਆਹ ਗੁਰਮੁਖ ਦੇ ਕਰਮ ਲਿਖੇ ਜੇ। ਸਾਧ ਸੰਗਤ ਰਲੇ ਤੇ ਦਿਨ ਰਾਤ ਜਾ ਕੇ ਜਾਏ ਸਾਧ ਸੰਗਤ ਜੀ। ਆਸਾ ਵਿੱਚ ਨਿਰਾਸ ਲਾਏ ਗੁਰੂ ਦੇ ਪਿਆਰਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਰੇ ਸੰਸਾਰ ਤੇ ਅਸਾਧਾਰਨ ਧਰਮ ਵਰਤਿਆ, ਐ ਸੰਸਾਰ ਦੇ ਲੋਕੋ, ਐਸ ਪਾਸੇ ਆਓ, ਪ੍ਰੇਮ ਤੇ ਪਿਆਰ ਪੈਦਾ ਕਰੋ, ਆਪਸ ਵਿੱਚ ਖੁਸ਼ਬੂ ਪੈਦਾ ਕਰੋ, ਆਪਸ ਵਿੱਚ ਬਦਬੂ ਨਾ ਪੈਦਾ ਕਰੋ ਸਾਧ ਸੰਗਤ ਜੀ। ਬਦਬੂ ਵਿਸ਼ਿਆਂ ਤੇ ਵਿਕਾਰਾਂ ਦੀ, ਭੈੜੇ ਕੰਮਾਂ ਦੀ ਬਦਬੂ ਆਉਂਦੀ ਸਾਧ ਸੰਗਤ ਜੀ। ਪਰ ਇਸ ਕਲਯੁਗ ਨੇ ਮਨੁੱਖ ਦਾ ਮਨ ਬਣਾ ਦਿੱਤਾ ਹੈ। ਇਸ ਮਨੁੱਖ ਦਾ ਮਨ ਕਿਸ ਤਰ੍ਹਾਂ ਦਾ ਹੈ? ਇਹਨੂੰ ਆਪਣੇ ਕੋਲੋਂ ਬਦਬੂ ਨਹੀਂ, ਦੂਜਿਆਂ ਕੋਲੋਂ ਬਦਬੂ ਆਉਂਦੀ ਸਾਧ ਸੰਗਤ ਜੀ। ਵੱਡੀ ਕਮਾਲ ਦੀ ਤੇ ਗੱਲ ਇਹ ਹੈ, ਇਹਨੂੰ ਆਪਣੇ ਕੋਲੋਂ ਨਹੀਂ ਆਉਂਦੀ, ਦੂਜਿਆਂ ਕੋਲੋਂ ਆਉਂਦੀ ਹੈ ਸਾਧ ਸੰਗਤ ਜੀ। ਆਹੀ ਗੱਲ ਮਾਰਦੀ ਸਾਨੂੰ ਪਈ ਗੁਰੂ ਦੇ ਪਿਆਰਿਓ।